ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਅੱਜ ਆਪਾਂ ਚੱਲੇ ਆ ਪਿੰਡ ਨੂੰ, ਤੇ ਮਤਲਬ ਆਪਾਂ ਪੇਕਾ ਪਿੰਡ ਚੱਲੇ ਆ। ਤੇ ਬਸ ਛੁੱਟੀਆਂ ਦੇ ਵਿੱਚ ਦੋ ਦਿਨ ਰਹਿ ਗਏ ਨੇ ਖਤਮ ਹੋਣ ਦੇ, ਬੱਚਿਆਂ ਦੇ ਸਕੂਲ ਲੱਗ ਜਾਣਗੇ। ਤੇ ਹੁਣ ਆਪਾਂ ਤੁਹਾਨੂੰ ਉੱਥੋਂ ਸਾਰੇ ਆਪਣੀ ਜਿਹੜੀ ਫੈਮਿਲੀ ਆ ਪੇਕਾ ਪਿੰਡ ਵਾਲੀ, ਉਹਨਾਂ ਨੂੰ ਵੀ ਮਿਲਾਵਾਂਗੇ। ਤੁਸੀਂ ਹਨਾ ਬਲੌਗ ਦੇ ਨਾਲ ਐਂਡ ਤੱਕ ਬਣੇ ਰਹੋ। ਤੇ ਆਪਾਂ ਘਰੋਂ ਤੁਰ ਪਏ ਆਂਗੇ, ਹੋ ਗਏ ਆਪਾਂ ਨੂੰ ਦਸ ਕੁ ਮਿੰਟ ਤੁਰਿਆਂ ਨੂੰ। ਤੇ ਹੁਣ ਆਪਾਂ ਤੁਹਾਨੂੰ ਪਿੰਡ ਜਾ ਕੇ ਮਿਲਾਂਗੇ, ਨੇੜੇ ਪਿੰਡ ਦੇ, ਕਿਉਂਕਿ ਆਪਣੀ ਵਾਟ ਤਾਂ ਕਾਫੀ ਹੈ, ਫਿਰ ਇਸ ਤਰ੍ਹਾਂ ਦਾ ਆਪਣਾ ਬਲੌਗ ਹੈ ਜਿਹੜਾ ਕਾਫੀ ਲੰਬਾ ਹੋ ਜਾਊਗਾ। ਤੇ ਇਸ ਕਰਕੇ ਆਪਾਂ ਤੁਹਾਨੂੰ ਨੇੜੇ ਜਾ ਕੇ ਦੁਬਾਰਾ ਮਿਲਦੇ ਹਾਂ। ਲਓ ਜੀ, ਇੱਥੇ ਆਪਾਂ ਠੰਡ ਦੇ ਵਿੱਚ ਗਰਮ ਗਰਮ ਗੁਲਾਬ ਜਾਮਣਾ ਖਾਣ ਆ ਗਏ। ਰੁਕ ਗਏ ਆਪਾਂ ਰਸਤੇ ਦੇ ਵਿੱਚ, ਬੱਚੇ ਕਹਿੰਦੇ ਅਸੀਂ ਗੁਲਾਬ ਜਾਮਣਾ ਖਾਣੀਆਂ ਨੇ, ਆਪਾਂ ਚਲੋ ਖਵਾ ਚੱਲਦੇ ਹਾਂ।
ਲਓ ਜੀ, ਇੱਥੇ ਆਪਾਂ ਧਨੌਲੇ ਪਹੁੰਚ ਚੁੱਕੇ ਆਂਗੇ ਤੇ ਇੱਥੇ ਆਪਾਂ ਗੁਲਾਬ ਜਾਮਣਾ ਖਾ ਕੇ ਫਿਰ ਆਪਾਂ ਭਿੱਖੀ ਜਾਵਾਂਗੇ। ਤੇ ਭਿੱਖੀ ਦੇ ਨਾਲ ਹੀ ਆਪਣਾ ਪਿੰਡ ਹੈਗਾ, ਪੇਕਾ ਪਿੰਡ। ਤੇ ਤੁਸੀਂ ਬਲੌਗ ਦੇ ਨਾਲ ਐਂਡ ਤੱਕ ਬਣੇ ਰਹੋ, ਦਿਖਾਵਾਂਗੇ ਉੱਥੇ ਜਾ ਕੇ ਵੀ ਤੁਹਾਨੂੰ। ਤੇ ਲਓ ਜੀ, ਇੱਥੇ ਆਪਣੀਆਂ ਗੁਲਾਬ ਜਾਮਣਾ ਮੰਗਾਈਆਂ ਸੀ ਦੋ ਦੋ ਆਪਾਂ, ਤੇ ਗੁਲਾਬ ਜਾਮਣਾ ਆਪਣੀਆਂ ਆ ਗਈਆਂ ਨੇ, ਗਰਮ ਗਰਮ ਗੁਲਾਬ ਜਾਮਣਾ। ਤੁਸੀਂ ਵੀ ਖਾਓ ਸਾਡੇ ਨਾਲ। ਤੇ ਸਾਈਜ਼ ਨਾ ਗੁਲਾਬ ਜਾਮਣਾ ਦੇ ਕਾਫੀ ਵੱਡੇ ਸੀ ਇੱਥੇ, ਤੇ ਨਹੀਂ ਛੋਟੇ ਛੋਟੀਆਂ ਗੁਲਾਬ ਜਾਮਣਾ ਹੀ ਦਿੰਦੇ ਨੇ ਇੱਥੇ। ਵਧੀਆ ਹੈਗੇ ਸੀ ਪੀਸ ਬਣੇ ਹੋਏ ਇਹਨਾਂ ਦੇ, ਤੇ ਬਹੁਤ ਜ਼ਿਆਦਾ ਆ ਜਿਹੜੇ ਗਰਮ ਸੀਗੇ। ਤੇ ਠੰਡ ਦੇ ਵਿੱਚ ਇਸ ਤਰ੍ਹਾਂ ਦੀ ਹਨਾ ਚੀਜ਼ ਖਾਣ ਨੂੰ ਕਦੇ ਕਦੇ ਮਨ ਕਰਿਆ ਆਉਂਦਾ।
ਲਓ ਜੀ, ਇੱਥੇ ਨਾ ਇਹ ਬੁੱਕਸ ਨੇ, ਜਿਵੇਂ ਆਪਣੀਆਂ ਕਹਾਣੀਆਂ ਜਾਂ ਕੋਈ ਨੋਵਲ ਹਨਾ, ਇਸ ਤਰ੍ਹਾਂ ਪੜ੍ਹਨ ਵਾਸਤੇ।
ਲਓ ਜੀ, ਇੱਥੇ ਇਹਨਾਂ ਨੇ ਮੈਨੂੰ ਸਾਰਿਆਂ ਨੇ ਨਾ ਖਾ ਕੇ ਗੁਲਾਬ ਜਾਮਣਾ ਚੂਨਾ ਲਾਇਆ, ਕਿਉਂਕਿ ਮੈਨੂੰ ਕਹਿੰਦੇ ਵੀ ਗੁਲਾਬ ਜਾਮਣਾ ਦੇ ਪੈਸੇ ਆ ਜਿਹੜੇ ਹੁਣ ਤੁਸੀਂ ਦਿਓ। ਤੇ ਐਵੇਂ ਮੈਨੂੰ ਗੁਲਾਬ ਜਾਮਣਾ ਵਾਧੂ ਵਾਧੂ ਦੀਆਂ ਮਹਿੰਗੀਆਂ ਪੈ ਗਈਆਂ ਖਾਣੀਆਂ। ਤੇ ਚਲੋ ਜੀ, ਸਾਢੇ ਤਿੰਨ ਸੌ ਰੁਪਈਆ ਆਪਣਾ ਗੁਲਾਬ ਜਾਮਣਾ ਦਾ ਬਣਿਆ ਸੀ। ਗੁਲਾਬ ਜਾਮਣਾ ਥੋੜ੍ਹੀਆਂ ਜ਼ਿਆਦਾ ਮਹਿੰਗੀਆਂ ਦਿੰਦੇ ਸੀ ਇਹ ਪੀਸ, ਇੱਕ ਪੀਸ ਚਾਲੀ ਰੁਪਏ ਦਾ ਸੀ ਸ਼ਾਇਦ। ਤੇ ਇਹ ਤੋਂ ਬਾਅਦ ਆਪਾਂ ਲੈ ਕੇ ਲੱਗ ਗਏ ਸੀ ਇੱਥੇ ਲੇਜ, ਤੇ ਉੱਥੇ ਸੀ ਆਪਾਂ ਬਸ ਲੇਜ ਲੈ ਕੇ ਫਿਰ ਆਪਾਂ ਅੱਗੇ ਜਾਵਾਂਗੇ। ਤੇ ਤੁਸੀਂ ਬਲੌਗ ਦੇ ਨਾਲ ਐਂਡ ਤੱਕ ਬਣੇ ਰਹੋ। ਤੇ ਇੱਥੇ ਆਪਾਂ ਜ਼ਿਆਦਾ ਟਾਈਮ ਨਹੀਂ ਰੁਕਦੇ ਬਸ।
ਲਓ ਜੀ, ਆਪਾਂ ਸਮਾਨ ਲੈ ਲਈਏ ਜਿਹੜਾ ਲੈਣਾ।
ਲਓ ਜੀ, ਇੱਥੇ ਆਪਾਂ ਪਿੰਡ ਪਹੁੰਚ ਗਏ ਹਾਂ। ਚਾਹ ਪਾਣੀ ਪੀ ਕੇ ਇੱਥੇ ਹੋ ਗਿਆ ਸ਼ਾਮ ਦਾ ਟਾਈਮ।
ਲਓ ਜੀ, ਆਪਾਂ ਤੇ ਇੱਧਰ ਆ ਕੇ ਪਸ਼ੂਆਂ ਵਾਲੇ ਬਰਾਂਡੇ 'ਚ ਧਾਰਾਂ ਕੱਢੀਏ ਤੇ ਗੋਹਾ ਸਿੱਟੀਏ। ਇਹ ਉੱਚੀ ਨਹੀਂ ਰਿੰਗਦੀ ਹੈਗੀ ਜਮੀ ਹਨਾ, ਮੂੰਹ ਜਿਹੇ 'ਚ ਕੌਣ ਕੌਣ ਜੇ ਕਰੀ ਜਾਂਦੀ ਹੈ। ਆਹ ਊਂ ਪੱਲੜ ਜਿਹਾ ਵਧੀਆ ਲਾਇਆ ਹੋਇਆ ਹਨਾ, ਕਰੜਾ ਜਿਹਾ।
ਹਵਾ ਜੀ ਨਹੀਂ ਪੈਂਦੀ ਹਨਾ।
ਪੰਜ ਹਜ਼ਾਰ ਦਾ ਪੈ ਗਿਆ।
ਇਹ ਇਹ ਤਾਂ ਬਾਹਲਾ ਮਹਿੰਗਾ ਪੈਂਦਾ ਫਿਰ ਹਨਾ।
ਵਿੱਚੇ ਸਮਾਈ ਵਿੱਚੇ ਸਮਾਈ।
ਕਪਾੜ ਦਾ ਪੁੜਦਾ ਨਹੀਂ ਹੈਗਾ ਇਹ?
ਇਹ ਛੇ ਸੱਤ ਸੌ ਸਮਾਈ ਦੇ ਤੇ ਪੰਜ ਸੌ ਹੀ ਨਹੀਂ।
ਅੱਛਾ।
ਪਾੜਦਾ ਨਹੀਂ ਇਹ ਦੋ ਤਿੰਨ ਸਾਲ। ਤਣੀਆਂ ਤੁਣੀਆਂ ਵੀ ਲਵਾਈਆਂ, ਘਟ ਗਿਆ ਸੀ, ਥੱਲੇ ਵਾਲਾ ਪੱਲਾ ਹੋਰ ਲਿਆਂਦਾ।
ਅੱਛਾ, ਤੇ ਜਿਹੜੀਆਂ ਆਹ ਨੇ ਕੁੰਡੀਆਂ ਜਿਹੀਆਂ ਵਿੱਚ, ਇਹ ਕਿ ਇਹ ਬੰਨਣ ਵਾਸਤੇ ਆ?
ਕਿਹੜੀ? ਹਾਂ, ਬੱਦਰੀ ਬੰਨਣ ਵਾਸਤੇ।
ਆਹਾ ਹਾਂ। ਅੱਛਾ, ਇਹ ਊਂ ਡਰਦੀਆਂ ਨਹੀਂ ਹੈਗੀਆਂ ਹਨਾ?
ਹਾਂ, ਡਰ ਝੋਟੀ ਤੇ।
ਮੈਥੋਂ? ਅੱਛਾ, ਝੋਟੀ ਡਰਦੀ ਆ। ਉਹ ਨਹੀਂ ਡਰਦਾ, ਜਮੀ ਢੀਠ ਜਾ ਹਨਾ।
ਉਹਦਾ ਬੱਚੀ ਨੇ ਦੋ ਤਿੰਨ ਵਾਰੀ ਸਿੱਟਤਾ, ਫਿਰ ਵੀ ਨਹੀਂ ਚੱਲਿਆ।
ਆਹ ਨਿੱਕੀ ਜਿਹੀ ਬੱਸੀ ਆ।
ਬੱਚਾ ਆ ਕੱਟੇ।
ਅੱਛਾ, ਇਹਨੇ ਛੱਡਤਾ ਵੱਡੀ ਨੇ।
ਹਾਂ, ਦੋਨੇ ਮਾਰਦੀਆਂ ਝੋਟੀ ਤੇ ਬੱਚੀ ਦਾ।
ਅੱਛਾ, ਨਹੀਂ ਇੱਥੋਂ ਸੰਭਰ ਕੇ ਜਾਣਾ ਪਊਗਾ।
ਮਗਰੋਂ ਸੁੰਬਰ ਹੁੰਦਾ।
ਅੱਛਾ, ਉਹ ਕਰਕੇ।
ਮੈਂ ਸਾਂ।
ਅੱਛਾ, ਅੰਦਰੋਂ ਹੁਣ ਧਾਰ ਕੱਢ ਕੇ ਵੀ ਇੱਥੋਂ ਵੀ ਉਧਰ ਫੇਰ ਹੀ ਜਾਵੇਂਗੀ?
ਤਾਰ ਕੱਢ ਕੇ ਫਿਰ ਮੈਂ ਬੰਨ੍ਹ ਕੇ ਅੰਦਰ ਸੁੰਬਰ ਕੇ ਢੇਰੀ ਲਾ ਜਾਂਗੇ।
ਹਾਂ। ਹਾਂ। ਅੱਛਾ।
ਹੂੰ, ਸਿੱਟਾਂਗੇ ਤਾਂ ਤੜਕੇ ਢੇਰੀ ਤਾਂ।
ਅੱਛਾ ਅੱਛਾ, ਇਹ ਤਾਂ ਗੋਬਰ ਗੈਸ ਹੀ ਪਾਉਣਾ ਹੈ?
ਇਹ ਤਾਂ ਇੱਥੇ।
ਉਦੋਂ ਦੀ ਆਪਾਂ ਅੰਦਰ ਬੈਠੀਆਂ ਪਤਾ ਨਹੀਂ ਕੀ ਕਰੀ ਗਈਆਂ ਹਨਾ।
ਗੋਹਾ।
ਲੈ ਤਾਂ ਮੈਂ ਕਰ ਦਿੰਨੀ ਆ, ਤੂੰ ਉਹ ਛੱਡ ਲਾ ਆਹ ਕੱਟੀ।
ਛੱਡਣਾ ਨਹੀਂ, ਬੱਚਾ ਆਈ ਕਿਉਂ ਨਹੀਂ ਕਰਕੇ ਲਿਆ ਕਰੋ।
ਅੱਛਾ, ਇਹ ਤਾਂ ਤੁਹਾਡਾ ਪਹਿਲਾਂ ਘੋਲਣ ਵਾਲਾ ਪਿਆ।
ਇਹ ਇਕੱਠੇ ਘੋਲਾਂਗੇ ਤੜਕੇ।
ਅੱਛਾ।
ਬਰਾਬਰ ਖੜੇ ਕਰੇ ਥਣ ਪਿਛਲੇ ਮੂੰਹ।
ਅੱਛਾ, ਤੂੰ ਐ ਚਾਹੁੰਦੀ ਹੁੰਦੀ ਆ ਇਸ ਤਰ੍ਹਾਂ?
ਹਾਂ, ਫਿਰ ਥਣ ਦੇ ਵਿੱਚ ਨਹੀਂ ਫਰਕ ਪੈਂਦਾ।
ਅੱਛਾ, ਐ ਚਾਹੁੰਦੀ ਆ ਤੂੰ?
ਹਾਂ।
ਮੈਂ ਨਹੀਂ ਐ ਚਾਹੁੰਦੀ ਹੁੰਦੀ।
ਵਪਾਰੀ ਐਂ ਚੋਂਦੇ, ਫਿਰ ਲੇਵੇ ਚ ਨਹੀਂ ਫਰਕ ਪੈਂਦਾ, ਜੇ ਲੇਵਾ ਖਾਣਾ।
ਅੱਛਾ।
ਇੱਕ ਦਿਨ ਦਾ ਤਾਂ ਕੁਛ ਨਹੀਂ ਹੁੰਦਾ, ਜਿਵੇਂ ਚੋਇਆ ਜਾਂਦਾ ਚੋਲੋ।
ਹਾਂ ਹਾਂ।
ਇੱਕ ਦਿਨ ਦਾ ਤਾਂ ਕੋਈ ਫਰਕ ਨਹੀਂ ਪੈਂਦਾ।
ਮੈਂ ਉਹ ਦੂਜੂ ਚਾਹੁੰਦੀ ਆ ਮੈਂ ਤਾਂ।
ਚੋਈ ਤਾਂ ਆਈ ਚੋ, ਗਾਏ ਗਾਏ ਦਾ ਨਹੀਂ ਫਰਕ ਪੈਂਦਾ। ਨਾ।
ਇਹਦੇ ਕਣੀ ਕਰਦੀ ਆ ਹਨਾ ਝੋਟੀ।
ਨਹੀਂ ਚੱਕਦੀ, ਝੋਟੀ ਨੂੰ ਮਾਰ। ਮੈਂ ਬਰਾਬਰ ਬੈਠੀ ਹਾਂ। ਗਾਂ ਸੌਖੀ ਮੈਂ ਇਹਦੇ ਨਾਲ।
ਮੈਂ ਸੁਣਾ, ਮੈਂ ਇਸ ਦੀ ਧਾਰ ਥੋੜੀ ਜਿਹੀ ਤੈਨੂੰ ਕਰੜੀ ਹੁੰਦੀ ਹੈ। ਮੈਂ ਹਾਂ, ਮੈਂ ਤਾਂ ਵੀ ਕਰੜੀਆਂ ਹੁੰਦੀਆਂ ਥੋੜੀ ਧਾਰਾਂ। ਮਗਾਨੋਂ ਤਾਂ ਉਹ ਵੀ ਕਰੜੀ ਹੁੰਦੀ ਹੈ ਮੈਂ ਇਸ ਦੀ ਧਾਰ। ਲਓ ਜੀ, ਮੰਮੀ ਨਾਲ ਮਿਲਾਈਏ ਸਾਨੂੰ। ਮੰਮੀ ਮਟਰ ਕੱਢਣ ਲੱਗੇ ਪਏ ਆ ਤੇ ਉਹਨੇ ਟਾਈਮ 'ਚ ਆਪਾਂ ਪਸ਼ੂ ਸਾਹਮਣੇ ਆਈਏ ਤੇ ਕਿਉਂਕਿ ਠੰਡ ਹੈ ਜੀ ਹਨਾ। ਇੱਕ ਬੇਟਾ ਵੀ ਉਹ ਛੋਟਾ ਗਾ ਵੀ ਵੀਰੇ ਦਾ, ਤੇ ਤਾਂ ਕਰਕੇ ਆਪਾਂ ਨਾਲ ਪਸ਼ੂ ਪਸ਼ੂ ਬਣਾ ਦਈਏ ਅੰਦਰ, ਕਿਉਂਕਿ ਮੌਸਮ ਵੀ ਠੰਡਾ ਹੈਗਾ, ਫਿਰ ਇੱਧਰ ਰੋਟੀ ਪਾਣੀ ਬਣਾਉਂਦਿਆਂ ਨੂੰ ਵੀ ਟਾਈਮ ਲੱਗ ਜੂ। ਮੈਂ ਨਹੀਂ ਕਦੇ ਵੀ ਗਾਂ ਦੀ, ਮੈਂ ਤਾਂ ਕਦੇ ਧਾਰ ਵੀ ਨਹੀਂ ਮਾਰ ਕੇ ਦੇਖੀ ਸੀ, ਅੱਜ ਪਹਿਲੇ ਦਿਨ ਚੋਈ ਆ। ਮੈਂ ਇਸ ਗਾਈ ਨੂੰ, ਮੈਂ ਇਸ ਨੂੰ ਤਾਂ ਮੈਂ ਮੰਮੀ ਨੂੰ ਵੀ ਕਹਿ ਕੇ ਦੁੱਧ ਦਾ ਵੀ ਫਰਕ ਆ ਅੱਗੇ ਵੀ ਇਹਦੇ ਨਾਲੋਂ, ਗਾਈ ਮੈਸਾਂ ਨਾਲੋਂ। ਗੱਲ ਕਰੂੰ ਵੀ ਸੰਘਣਾ ਜਿਹਾ ਦੇਖ ਦੁੱਧ।
ਕਿਤੇ ਚੰਗੀ ਬੱਤੀ ਸੀ ਨਾ।
ਹਾਂ ਹਾਂ, ਵੀ ਉਹ ਨਹੀਂ ਹੈਗਾ ਪਤਲਾ ਜਿਹਾ ਹਨਾ। ਮਾਂਜਾ ਹੋਰ ਵੀ ਆ। ਤੁਸੀਂ ਪਹਿਲਾਂ ਮੈਟ ਜਿਹਾ ਸਾਰੇ ਨਹੀਂ ਛੱਡਦੇ ਹੁੰਦੇ ਸੀ ਥੱਲੇ?
ਹਾਂਜੀ, ਇੱਥੇ ਆਪਾਂ ਨੂੰ ਕਈ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਆ। ਸੰਦੀਪ ਭੈਣ ਦਾ ਬਹੁਤ ਵਾਰ ਕਮੈਂਟ ਆਇਆ ਵੀ ਤੁਸੀਂ ਕੋਟੀ ਕਿਉਂ ਨਹੀਂ ਪਾਉਂਦੇ, ਇੰਨੀ ਠੰਡ ਦੇ ਵਿੱਚ ਆਪਾਂ ਕੋਟੀ ਬਿਨਾਂ ਕਿਉਂ ਸਾਰਦੇ ਹਾਂ। ਅਤੇ ਪਹਿਲਾਂ ਵਾਲੀ ਵੀਡੀਓ 'ਚ ਵੀ ਮੈਂ ਥੋੜ੍ਹਾ ਜਿਹਾ ਦੱਸਿਆ ਸੀਗਾ ਵੀ ਮੈਨੂੰ ਕੋਟੀ ਪਾ ਕੇ ਨਾ ਮੇਰੀਆਂ ਬਾਹਾਂ 'ਤੇ ਖੁਰਕ ਜਿਹੀ ਹੋਣ ਲੱਗ ਜਾਂਦੀ ਹੈ, ਜਿਵੇਂ ਆਪਾਂ ਕਹਿੰਦੇ ਐਲਰਜੀ ਵਾਂਗੂ। ਅਤੇ ਮੈਂ ਨਾ ਜਾਣ ਆਉਣ ਦੇ ਵਿੱਚ ਹੀ, ਜੇ ਕਿਤੇ ਆਪਾਂ ਨੇ ਜਾਣਾ ਆਉਣਾ ਹੈ ਅਤੇ ਤਾਂ ਕਰ ਉਨਾ ਕੁ ਟਾਈਮ ਹੀ ਮੈਂ ਕੋਟੀ ਪਾ ਲੈਂਦੀ ਹੁੰਦੀ ਹਾਂ, ਅਤੇ ਨਹੀਂ ਮੈਂ ਕੋਟੀ ਬਹੁਤ ਘੱਟ ਪਾਉਂਦੀ ਹਾਂ, ਬਸ ਵੀ ਜਿੰਨਾ ਮੈਥੋਂ ਸਰਦਾ ਹੈ ਨਾ ਉਨਾ ਮੈਂ ਸਾਰਦੀ ਹਾਂ ਕੋਟੀ ਬਿਨਾਂ। ਅਤੇ ਸੌਲ ਆ ਬਸ ਆਪਾਂ ਸੌਲ ਮੋਟਾ ਲੈ ਲਈਦਾ ਗਾ ਵੀ ਜੇ ਜ਼ਿਆਦਾ ਠੰਡ ਹੋਵੇ। ਅਤੇ ਕੋਸ਼ਿਸ਼ ਕਰਦੀ ਹੁੰਦੀ ਹਾਂ ਮੈਂ ਵੀ ਕੋਟੀ ਨਾ ਪਾਵਾਂ, ਫਿਰ ਨਾ ਬਾਹਾਂ 'ਤੇ ਖੁਰਕ ਹੋਈ ਜਾਂਦੀ ਰਹਿੰਦੀ ਆ, ਫਿਰ ਇਸ ਕਰਕੇ ਉਹਦੇ ਨੂੰ ਚੰਗਾ ਹੈ ਨਾ ਨਾ ਹੀ ਪਾਓ ਕੋਟੀ। ਅਤੇ ਇਹੀ ਕਾਰਨ ਆ ਬਸ ਆਪਣਾ ਨਾ ਕੋਟੀ ਪਾਉਣ ਦਾ।
ਜੇ ਉਹ ਜਿਵੇਂ ਹੁਣ ਸਾਡੇ ਪਾਇਆ ਹੋਇਆ ਹਨਾ ਫਰਸ਼ ਤੇ ਕੋਲੂ ਆਇਆ,
ਇਹ ਹਟਾ ਕੇ ਦੁਬਾਰੇ ਲਵਾਉਣਾ ਪਹਿਲਾਂ ਤਾਂ।
ਬਾਹਰਲਾ ਥੋੜਾ ਜਿਹਾ ਕੱਲਾ ਹਨਾ, ਅੰਦਰਲਾ ਤਾਂ ਠੀਕ ਲੱਗਦਾਗਾ।
ਹਾਂ,
ਉਹ ਲੰਘ ਗਿਆ ਨੀ ਬਿਰਲੇ ਵਿੱਚ ਦੀ, ਹਾਈ ਨਹੀਂ ਕਿੱਡਾ ਭੈੜਾ ਦੇਖ ਕਿੱਥੋਂ ਦੀ ਲੰਘ ਗਿਆ ਦੇਖ ਅਭੀ। ਭੈਣੇ ਸੱਚੀ ਇਹਦਾ ਮਸ਼ੀਨ ਜੀ ਕਿਸੇ ਹੋਰ ਹਿਸਾਬ ਦਾ ਹੀ ਹੈ।
ਉਹ ਪੁੱਛਣਾ
ਕਿਹਨੂੰ ਗਾਈਆਂ ਨੂੰ ਪਾਏਂਗੇ ਮੈਂ ਨੂੰ ਸਾਰੀਆਂ ਨੂੰ?
ਝੋਟੀ ਨੂੰ ਤੇ ਬੈੜ ਨੂੰ।
ਅੱਛਾ ਅੱਛਾ, ਅੱਜ ਆਪਾਂ ਦੇਖੀਏ ਕਿੱਥੇ ਤੇੜ ਆ ਗਈ ਕਹਿੰਦੇ ਸੀ। ਅੱਛਾ ਆ ਗਈ। ਹਾਂ
ਇੱਥੇ ਆ ਗਈ ਆ, ਇੱਥੇ ਆ ਗਈ।
ਕੀ ਆ ਗਈ ਪੁੱਤ ਇੱਥੇ?
ਤੇ ਗਾਈ
ਕਿੱਥੇ ਦਿਸਦੀ ਹੈ ਤੈਨੂੰ? ਕਿੱਥੇ ਦਿਸਦੀ ਹੈ ਤੇੜ? ਦੱਸ ਪਹਿਲਾਂ ਕਿੱਥੇ ਆ ਗਈ ਦੇਖ।
ਮੈਂ।
ਜਿੰਮੀ ਨਹੀਂ, ਤੂੰ ਕਹਿੰਦਾ ਤੇੜ ਆ ਗਈ, ਕਿੱਥੇ ਆ ਗਈ?
ਉਹ ਪਰਾ ਪਰਾ ਆ ਗਿਆ।
ਪਰਾਂ ਕਿੱਥੇ, ਪਤਾ ਹੈ ਨਹੀਂ ਇਹਨੂੰ ਤੇੜ ਹੁੰਦੀ ਕੀ ਆ।
ਪਰਾ
ਵੀ ਤੁਸੀਂ ਐ ਕਹਿੰਦੇ ਇਹਦੇ ਨਾਲ ਕੋਲੇ ਲਾ ਦਾਂਗੇ ਉਰੇ ਹਨਾ। ਫਿਰ ਝਾੜ ਦੋ ਬੂਟ, ਐ
ਇਹਨੂੰ ਵੀ ਚੱਕਿਆ ਕਹਿੰਦਾ ਪਹਿਲਾਂ
ਬੂਟ ਝਾੜ ਦੋ। ਮੈਂ ਤਾਂ ਝਾੜ ਤੇ ਆਪਦੇ ਬੂਟ, ਮੇਰੇ ਤਾਂ ਗੰਦੇ ਨਹੀਂ ਹੋਏ।
ਗੰਦੇ ਆ।
ਦਿਖਾ, ਮੈਂ ਤਾਂ ਕਿੱਥੇ ਗੰਦੇ ਹੋਏ, ਜਮਾ ਲਿਬੜੇ ਨਹੀਂ। ਲੈ ਲੈ, ਕਾਹਦੇ ਵਿੱਚ ਬਣਾਵਾਂਗੇ ਭੁਰਜੀ ਜੀ?
ਇਹ ਚ ਬਣਾ ਲਾਂਗੇ, ਵੱਡੀ ਜੀ ਬਣਾ ਲਾਂਗੇ।
ਦੇਖ ਲਾ ਕਿਹੜੀ ਚ ਬਣ ਜੂ ਜੀ, ਛੋਟੀ ਹੈਗੀ ਛੋਟੀ ਚ ਬਣਾ ਲੈਨੇ ਆ।
ਇਹ ਚ ਬਣਾ ਲੈਂਦੇ ਆ।
ਹੈਂ,
ਇਹ ਛੋਟੀ ਤੋਂ ਇੱਕ ਉਹ ਚ ਦਾਲ ਧਰੀ ਪਈ ਆ।
ਚਲ ਇਹ ਚ ਬਣਾ ਲੈਨੇ ਫਿਰ। ਉਹ ਤੇਲ ਫਿਰ ਪਾਉਣ ਵਾਲਾ ਵਿੱਚ
ਆ ਪਈ ਹੈ ਬੋਤਲ।
ਇਹ ਕਿਵੇਂ ਚੱਲੂਗਾ?
ਆਹ ਸੁੱਚ ਜੀ ਲਾ ਕੇ ਤਾਹਾਂ ਨੂੰ ਕਰ ਦਿਓ, ਸੁੱਚ ਜੀ ਦੂਜੀ ਕਾਲੀ।
ਆਹ
ਹਾਂ, ਤਾਹਾਂ ਨੂੰ ਕਰਕੇ, ਹਾਂ, ਤਾਹਾਂ ਨੂੰ ਤਾਹਾਂ।
ਹੈ, ਹਾਂ ਤਾਂ ਤਾਂ ਕਰਤੀ ਆ। ਦੇਖ ਕਿਤਾ ਆਏ ਹੋਏ
ਆ ਚੱਲ ਪਈਆਂ ਬੱਤੀਆਂ। ਬਸ ਹੁਣ ਆਹ ਬਟਨ ਦੱਬ ਦਿਓ ਜਿਹੜਾ ਇਕੱਲਾ ਸਿੰਗਲ ਬਟਨ ਆ।
ਆ ਥੱਲੇ ਨਾ ਨਵੀਂ ਆਈਟਮਾਂ ਲਿਆਉਂਦੇ ਹੋ ਤੁਸੀਂ ਤਾਂ।
ਲੈ ਆਪ ਨਵੇਂ ਤਰੀਕੇ ਆ ਗਏ ਨੇ ਜੀ ਅੱਗ ਮਚਾਉਣ ਵਾਲੇ, ਦੇਖੋ। ਇਹ ਹੁੰਦਾ ਚਾਰਜ,
ਚਾਰ ਮਹੀਨਾ ਨੂੰ ਪਤਾ ਨਹੀਂ ਕੋਈ ਚਾਰ ਚਲਾ।
ਉਹ ਵੀ ਆਵਾਜ਼ ਹੀ ਨਹੀਂ ਕਰਦਾ ਹਨਾ, ਨਿੱਕ ਜੀ ਆਵਾਜ਼ ਕੇ ਕਰਦਾ ਨਹੀਂ। ਨਾਲ ਦੀ ਨਾਲ ਬਣਾ ਲਾਂਗੇ ਰੋਟੀ ਬਸ, ਫਿਰ ਟਾਈਮ ਬੜਾ ਲੱਗ ਜਾਂਦਾ ਹਨਾ, ਹਨੇਰਾ ਹੋ ਜਾਂਦਾ।
ਹਾਂ ਹਾਂ
ਇੱਕ ਤਾਂ ਮੌਸਮ ਠੰਡਾ ਹੈਗਾ।
ਦਾਦੀ ਉਹਦੇ ਤੇ ਨੀਲਾ ਲੈਟ ਲਾਲੀ।
ਨਾ ਫਿਰ ਆ ਛੇਤੀ ਰਿੰਗਣ ਲੱਗ ਜਾਂਦਾ, ਇਹ ਨਹੀਂ ਫਿਰ ਕੁਛ ਕੁਛ ਨਹੀਂ ਕਰਨਾ ਦਿੰਦਾ ਫਿਰ।
ਤੇਰੀ ਵੀਡੀਓ ਬਣਾਵਾਂਗੇ ਅਸੀਂ ਤਾਂ, ਤੈਨੂੰ ਤੇਰੀ ਵੀਡੀਓ ਬਣਾਵਾਂਗੇ।
ਮੰਮੀ ਆ ਮੈਂ ਇੱਥੇ ਲਿਆ ਤੇ ਉਹ ਵੀ ਰੁਕੀ ਜਾਂਦੀ ਮੰਮੀ।
ਕਦੋਂ? ਮੰਮੀ ਤਾਂ ਮਟਰ ਕੱਢਦੀ ਸੀ ਧਨੀਆ।
ਨਾ ਹੋਵੇ ਕਿ ਮਟਰ ਖਾਂਦੇ ਨੀ ਤੁਸੀਂ ਗਾਜਰਾਂ ਚ? ਮੇਥੇ ਖਾ ਲੋਗੇ?
ਕਾਹ ਚ ਗਾਜਰਾਂ ਚ? ਅਸੀਂ ਤਾਂ ਖਾ ਤਾਂ ਲੈਂਦੇ ਹੁੰਦੇ ਹਾਂ। ਮੰਮੀ ਕਹਿੰਦੀ ਗਾਜਰਾਂ ਚ ਨਹੀਂ ਖਾਂਦੇ ਮਟਰ।
ਹਾਂ,
ਆਪਾਂ ਸਬਜ਼ੀ ਕਾਹਦੀ ਬਣਾਉਣੀ ਸੀ ਤੜਕੇ?
ਗਾਜਰਾਂ ਮੇਥੇ ਜਾਂ ਗਾਜਰਾਂ ਮਟਰ ਜਾਂ ਗਾਜਰਾਂ ਮਟਰ ਜਾਂ ਗਾਜਰਾਂ ਮੇਥੇ
ਗਾਜਰਾਂ ਮੇਥੇ,
ਉਹ ਕੀਆ
ਅੱਛਾ ਆਲੂ ਮਟਰ ਬਣਾ ਲਾਂਗੇ।
ਜਾਂ ਆਲੂ ਮਟਰ ਬਣਾ ਲਾਂਗੇ, ਫਿਰ ਆਲੂ ਮਟਰ ਬਣਾ ਲਾਂਗੇ।
ਕੀਆ
ਹਾਂ,
ਕੀਆ
ਇਹ ਇਹਨੂੰ ਪਤਾ ਹੈ ਵੀਡੀਓ ਬਣਦੀ ਆ ਹਨਾ, ਤਾਂ ਹੀ ਕਹੀ ਜਾਂਦਾ ਕੀ ਹੈ ਕੀ ਹੈ।
ਪੁਆ
ਹੂੰ
ਪੁਆ ਹਾ ਪੁਆ ਦੀ ਪੁਆ ਉਹਨਾਂ ਦੀ ਚੁੱਕਾ
ਹੂੰ ਪਤਾ ਨਹੀਂ ਕੀ ਕਰਨ ਲੱਗਾ।
ਪਾਣੀ
ਪਾਣੀ ਦੇ ਦੇ ਕਹਿੰਦਾ ਮੈਨੂੰ।
ਦਿੰਨੀ ਆ।
ਕਾਹ ਚ? ਉਹ ਚ ਨਹੀਂ, ਉਹ ਤਾਂ ਫੁੱਟ ਜਾਣਗੇ, ਹੈ ਹੀ ਹੋ ਜੂ।
ਇਹਦੇ ਚ ਹੀ ਪੀਓ,
ਹੂੰ
ਇਹ 'ਚ ਹੀ ਪੀਓ।
ਪੀਂਦਾ ਨਹੀਂ ਇਹ ਤਾਂ।
ਕਿਉਂ?
ਉਹ ਤਾਂ ਗੰਦਾ ਗੰਦਾ।
ਲੈ ਪੀ ਲੈ ਪੀਣਾ ਤਾਂ।
ਆਟਾ ਤਾਂ ਤੂੰ ਗੁੰਨਤਾ ਸੀ ਹਨਾ। ਅੱਛਾ,
ਉਹ ਕਾਲੇ
ਕਿਵੇਂ ਕਰਦੀਆਂ ਸੀ ਮੱਸੀਆਂ?
ਆ ਡੁੱਬ ਕੇ ਆ ਜਾਂਦੀ ਹੈ।
ਕਿਵੇਂ ਕਰਦੀਆਂ ਜੀ?
ਡੁੱਬ ਕੇ ਆ ਜਾਂਦੀਆਂ ਸੀ ਵਿੱਚ,
ਡੁੱਬ ਕੇ ਆ ਜਾਂਦੀ ਹੈ ਵਿੱਚ।
ਫਿਰ ਤੇਰੇ ਕਣੀ ਅੱਖਾਂ ਮਾਰ ਲੱਗ ਜਾਂਦੀਆਂ ਸੀ। ਹੈਂ,
ਹਾਂ।
ਕਿਵੇਂ? ਕਿਵੇਂ ਮਾਰਦੇ ਨੇ?
ਅੱਖਾਂ ਕਿਵੇਂ ਮਾਰਦੀਆਂ ਸੀ?
ਕਿਵੇਂ ਮਾਰਦੇ ਨੇ?
ਅੱਖਾਂ।
ਦੇਖੀ ਕਿੰਨੀਆਂ ਸੋਹਣੀਆਂ ਕਰਦਾ। ਲਓ ਜੀ, ਇੱਥੇ ਇਹ ਨਿੱਕੇ ਬੇਬੀ ਨੂੰ ਆਪਾਂ ਛੇੜ ਰਹੇ ਸੀ ਜਾਣ ਕੇ, ਕਿਉਂਕਿ ਗੁਰਦੁਆਰਾ ਸਾਹਿਬ ਆਪਣੇ ਤਲਾਅ ਦੇ ਵਿੱਚ ਮੱਛੀਆਂ ਨੇ, ਉਹ ਮੱਛੀਆਂ ਇਹ ਦੇਖਣ ਚਲਿਆ ਜਾਂਦਾ ਅਤੇ ਉਹ ਦੱਸ ਰਿਹਾ ਸੀ ਵੀ ਉਹ ਡੁੱਬ ਕੇ ਨਿਕਲ ਆਉਂਦੀਆਂ ਨੇ ਬਾਹਰ ਅਤੇ ਇਸ ਤਰ੍ਹਾਂ ਅੱਖਾਂ ਕਰਦੀਆਂ ਨੇ। ਅਤੇ ਇੱਥੇ ਆਪਣੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇਕਰ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਅੱਗੇ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਹਾਈਪ ਦੀ ਆਪਸ਼ਨ ਆਉਂਦੀ ਹੈ, ਹਾਈਪ ਦੀ ਆਪਸ਼ਨ ਨੂੰ ਵੀ ਦਬਾਇਓ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।